ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਕਿਵੇਂ ਤਾਂ ਕਿਵੇਂ ਹੋਣਾ, ਗਰਮੀ ਤਾਂ ਫੇਰ ਇੰਨੀ ਆ। ਇੱਕ ਦਿਨ ਮੀਂਹ ਪਿਆ ਤੇ ਬਾਅਦ ਵਿੱਚੋਂ ਫੇਰ ਹੋਈ ਫੜਾਸ ਫੜਾਸ ਗਰਮੀ ਹੋ ਗਈ। ਚਲੋ ਅੱਜ ਆਪਾਂ ਗੱਲ ਕਰਦੇ ਹਾਂ ਵੀ ਦੇਖੋ ਯੁੱਧ ਦੀ, ਹੈ ਨਾ। ਪਤਾ ਨਹੀਂ ਯੁੱਧ ਵੱਜੇਗਾ ਤੇ ਵਰਲਡ ਵਾਰ ਅੱਗੇ 1945 'ਚ ਲੱਗੀ ਸੀਗੀ ਸੈਕਿੰਡ ਵਰਲਡ ਵਾਰ, ਤੇ 14 ਤੋਂ ਲੈ ਕੇ 17 ਤੱਕ ਫਸਟ ਵਰਲਡ ਵਾਰ ਸੀ, ਹੈ ਨਾ। ਤੇ ਉਹ ਨਾ 1914 ਤੋਂ 1918 ਤੱਕ ਫਸਟ ਵਰਲਡ ਵਾਰ ਸੀਗੀ, 3-4 ਸਾਲ ਲੱਗੀ ਸੀਗੀ। ਸਾਰੇ ਹੀ ਦੇਸ਼, ਚਿੱਲੀ ਤੋਂ ਸ਼ੁਰੂ ਹੋਈ ਸੀਗੀ ਤੇ ਆਪਸ ਵਿੱਚ ਲੜ ਪਏ ਸੀਗੇ। ਹੁਣ ਇਹਨਾਂ ਦੋਨਾਂ ਦੇਸ਼ਾਂ ਦਾ ਪਤਾ ਨਹੀਂ ਹੈ ਵੀ ਜਿੱਦਾਂ ਧਮਕੀਆਂ ਇੱਕ ਦੂਜੇ, ਅਮਰੀਕਾ ਸ਼ਾਮਲ ਹੋ ਗਿਆ, ਨਾਟੋ ਦੇ ਸ਼ਾਮਲ ਹੋ ਜਾਣੇ ਆ, ਕਰਦੇ ਕਰਾਉਂਦੇ ਆ। ਹਰ ਦੇਸ਼ ਜਿਹੜਾ ਆਪਣੇ ਆਪਣੇ ਜਿਹੜੇ ਪਰਸਨਲ ਗਰਜਿਸ ਕੱਢਣ ਲਈ ਇੱਕ ਦੂਜੇ ਦੇ ਉੱਤੇ ਜਿਹੜਾ ਹਾਵੀ ਹੋਣ ਦੀ ਕੋਸ਼ਿਸ਼ ਕਰਨ ਲੱਗ ਜਾਂਦਾ ਹੁੰਦਾ। ਇਹਨੂੰ ਕਹਿੰਦੇ ਆ ਵੀ ਵਰਲਡ ਵਾਰ ਜਿਹੜੀ ਹੁੰਦੀ ਹੈ, ਹੈ ਨਾ। ਤੇ ਪਰ ਜੋ ਵੀ ਵਾਰ ਹੁੰਦੀ ਹੈ ਜਾਂ ਕੁਛ ਵੀ ਹੁੰਦਾ ਹੈ, ਇਹਦੇ ਪੈਕੇਜ ਵੀ ਤਿਆਰ ਕੀਤੇ ਗਏ ਕਿ ਅੱਜ ਤੋਂ ਬਾਅਦ UNO ਬਣਿਆ, 1945 'ਚ UNO ਦੀ ਸਥਾਪਨਾ ਹੋਈ। ਪਰ ਇੱਕ ਇਹੀ ਦੇਖਿਆ ਜਾਂਦਾ ਹੈ ਕਿ ਜਿਹੜੀ ਇਹਨਾਂ ਕੰਟਰੀਆਂ ਦੇ ਵਿੱਚ ਹੀ ਸੀ, ਇੱਕ ਡੀਲ ਹੋਈ ਸੀ ਕਿ ਵੀ ਕੋਈ ਵੀ ਕੰਟਰੀ ਹੁਣ ਇੱਦਾਂ ਨਹੀਂ ਲੜਨਗੇ, ਵਰਲਡ ਵਾਰ ਦਾ ਜਾਣੀ ਕਿ ਉਹਨੂੰ ਅਵੋਇਡ ਕੀਤਾ ਜਾਊਗਾ, ਮਗਰ ਲੱਗ ਨਹੀਂ ਰਿਹਾ ਹਾਲਾਤਾਂ ਤੋਂ, ਹੈ ਨਾ। ਪਰ ਦੇਖੋ, ਵੱਡੇ ਹੈੱਡ ਜਿਹੜੇ ਆ ਉਹ ਯੁੱਧ ਦਾ ਫੈਸਲਾ ਲੈਂਦੇ ਆ, ਵਾਰ ਹੋ ਜਾਂਦੀ ਹੈ, ਪਰ ਭੁਗਤਦਾ ਕੌਣ ਹੈ? ਆਮ ਲੋਕ, ਹੈ ਨਾ। ਘਰੋਂ ਬੇਘਰ, ਮਾਰੇ ਗਏ, ਘਰ ਟੁੱਟ ਗਏ, ਛੋਟੇ ਛੋਟੇ ਬੱਚੇ, ਕੋਈ ਮਰ ਗਿਆ, ਉਹ ਅੱਧੇ ਘਰ ਦੇ ਪਿੱਛੇ ਛੋਟੇ ਬੱਚੇ ਨੂੰ ਬਚਾ ਕੇ ਲਿਜਾ ਰਹੇ, ਮੈਂ ਦੇਖਿਆ ਉਹ ਪਿੱਛੇ ਨੂੰ ਹੱਥ ਕਰਕੇ ਰੋ ਰਿਹਾ, ਹੈ ਨਾ। ਯੁੱਧ ਨੂੰ ਭੁਗਤਦੇ ਲੋਕ ਘਰੋਂ ਬੇਘਰ ਹੋਏ, ਇੱਧਰ ਉੱਧਰ। ਸਟੂਡੈਂਟ ਦੇਖੋ, ਜਿਹੜੇ ਪਾਕਿਸਤਾਨ ਦੇ ਸੀ ਉਹ ਵੀ ਪੈਦਲ ਚੱਲ ਕੇ ਆਏ, ਹੈ ਨਾ, ਮਤਲਬ ਕਿ ਬਾਰਡਰ ਤੱਕ ਪਹੁੰਚੇ, ਪੈਦਲ ਚੱਲੇ ਜਾਂ ਜਿੱਦਾਂ ਵੀ ਮਰਜ਼ੀ ਆਏ। ਜਿਹੜੇ ਇੰਡੀਆ ਦੇ ਸੀਗੇ, ਹੈ ਨਾ, ਉਹ ਅਰਮੀਨੀਆ ਪਹੁੰਚੇ ਆ, ਉੱਥੋਂ ਕੰਟਰੀ ਆਉਣ ਨੂੰ ਕੋਈ ਕਿਤੇ ਗਿਆ, ਕੋਈ ਕਿਤੇ ਗਿਆ। ਮਤਲਬ ਦੇਖੋ, ਇੱਕ ਹਿੱਲਾ ਹਲਾਈ ਹੋ ਜਾਂਦੀ ਹੈ। ਜਿੱਦਾਂ ਜਿਹੜਾ ਵਾਰ ਹੈ ਨਾ, ਉਹ ਕੋਈ ਸਮੂਥ ਨਹੀਂ ਕਰਦੀ ਕਿਸੇ ਚੀਜ਼ ਨੂੰ, ਪਰ ਜਿਹੜਾ ਸਿਚੁਏਸ਼ਨ ਹੈ ਉਹ ਖਰਾਬ ਹੁੰਦੀ ਹੈ। ਤੁਸੀਂ ਇਹ ਦੇਖੋ ਵੀ ਛੋਟੇ ਛੋਟੇ ਬੱਚੇ ਹੋਣਗੇ, ਕਿੱਧਰ ਕਿੱਧਰ ਤੋਂ। ਅਸੀਂ ਆਪ 4 ਦਿਨ ਭੁਗਤੇ ਆ ਨਾ, ਪੰਜਾਬ ਦੇ ਲੋਕਾਂ ਨੇ ਤਾਂ ਸਪਸ਼ਟ ਪੰਜਾਬ, ਰਾਜਸਥਾਨ, ਗੁਜਰਾਤ ਔਰ ਜੰਮੂ ਕਸ਼ਮੀਰ, ਚਾਰੋਂ ਸਟੇਟਾਂ ਨੇ ਦੇਖਿਆ 4 ਦਿਨ। ਅਜੇ ਤਾਂ ਪਿੱਛੇ ਮਈ ਦੇ ਵਿੱਚ ਹੀ ਅਸੀਂ ਦੇਖਿਆ ਕਿ ਵਾਰ ਦੀ ਸਿਚੁਏਸ਼ਨ ਕੀ ਹੁੰਦੀ ਆ, ਡਰ ਡਰ ਕੇ ਬੁਰਾ ਹਾਲ, ਸਾਰਿਆਂ ਦੀਆਂ ਨਜ਼ਰਾਂ ਅਸਮਾਨ ਵੱਲ, ਕਦੋਂ ਠਾਹ ਹੋ ਜਾਣੀ ਆ, ਹੈ ਨਾ। ਤੇ ਇਹ ਸਿਚੁਏਸ਼ਨ, ਚਲੋ ਸ਼ੁਕਰ ਹੈ ਪਰਮਾਤਮਾ ਦਾ, ਜਿੱਦਾਂ ਵੀ ਹੋਈ, ਕਿਵੇਂ ਵੀ ਕਰਾਈ, ਜਿਹੜੀ ਹੈ ਸੀਜ਼ ਫਾਇਰ ਹੋ ਗਿਆ।
ਯੁੱਧ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ। ਲੀਡਰ ਤੇ ਆਪਣੇ ਬਿਆਨ ਦੇ ਲੈਂਦੇ ਆ ਕਿ ਉੱਥੇ ਬੈਠ ਕੇ ਇਹ ਹੋਗਾ, ਉਹ ਹੋਗਾ, ਜਾਂ ਜਿਹੜੇ ਦੂਰ ਕਿਸੇ ਸੁਰੱਖਿਅਤ ਜਗ੍ਹਾ 'ਤੇ ਬੈਠੇ ਲੋਕ ਆ, ਉਹ ਬਿਆਨ ਦਿੰਦੇ ਆ, ਤੇ ਜਿਹੜੇ ਭੁਗਤਦੇ ਆ ਨਾ, ਉਹਨਾਂ ਨੂੰ ਆ ਕੇ ਦੇਖੋ। ਉਹ ਕਹਿੰਦੇ ਆ ਵੀ ਸਾਡੇ ਬਦਲੇ ਚੱਕੇ ਜਾਣ ਤੇ ਅਸੀਂ ਜੰਗ ਜਿੱਤ ਕੇ ਤੇ ਨੱਚਦੇ ਫਿਰੀਏ, ਤੇ ਜਿਹੜਾ ਇਹਨਾਂ ਨੁਕਸਾਨ ਹੋਣਾ ਉਹ। ਤੇ ਯੁੱਧ ਜਿਹੜੇ ਆ ਨਾ, ਕਿਸੇ ਚੀਜ਼ ਦਾ ਹੱਲ ਨਹੀਂ ਹੁੰਦੇ। ਹਮੇਸ਼ਾ ਮਸਲੇ ਬਾਤਚੀਤ ਨਾਲ, ਰਾਊਂਡ ਦੀ ਟੇਬਲ ਹੀ ਹੱਲ ਹੁੰਦੇ ਆ। ਔਰ ਕਦੇ ਵੀ ਮੈਂ ਕਹਿੰਦੀ ਹਾਂ, ਪਰਮਾਤਮਾ ਕਿਸੇ ਵੀ ਦੇਸ਼ ਨੂੰ ਵਾਰ ਦੀ ਸਿਚੁਏਸ਼ਨ 'ਚ ਨਾ ਪਾਈ। ਤੇ ਜੇ ਕਿਤੇ ਵੀ ਯੁੱਧ ਲੱਗੇ ਆ, ਚਾਰ ਦੇਸ਼ ਲੜ ਰਹੇ ਆ ਇਸ ਟਾਈਮ, ਤੇ ਉਹਨਾਂ ਨੂੰ ਸ਼ਾਂਤੀ ਬਖਸ਼ੇ।